ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਦਿੱਲੀ ਪੁਲਿਸ ਨੇ ਲੋਕਤੰਤਰ ਦੇ ਚੌਥੇ ਥੰਮ ਪੱਤਰਕਾਰਾਂ ਨੂੰ ਬਿਠਾਇਆ ਅੱਠ ਘੰਟੇ ਨਜਾਇਜ਼ ਪੁਲਿਸ ਹਿਰਾਸਤ ਵਿੱਚ। ਦਿੱਲੀ ਵਿੱਚ ਪੰਜਾਬ ਤੋਂ ਗਏ ਪੱਤਰਕਾਰ ਕੇਂਦਰ ਸਰਕਾਰ ਦੇ ਡੰਡਾਤੰਤਰ ਦਾ ਸ਼ਿਕਾਰ ਹੋਣ ਦੀ ਐਸਸੀ ਬੀਸੀ ਮੋਰਚੇ ਨੇ ਕੀਤੀ ਨਿਖੇਧੀ। ਬਲਵਿੰਦਰ ਕੁੰਭੜਾ ਨੇ ਕਿਹਾ ਕਿ ਕੇਂਦਰ ਸਰਕਾਰ ਪੰਜਾਬ ਦੇ ਕਿਸਾਨਾਂ ਤੋਂ ਤਾਂ ਪਹਿਲਾਂ ਹੀ ਘਬਰਾਈ ਸੀ, ਅੱਜ ਪੰਜਾਬ ਦੇ ਪੱਤਰਕਾਰਾਂ ਤੋਂ ਵੀ ਘਬਰਾਈ।
ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਦਿੱਲੀ ਅੰਦਰ ਚੱਲ ਰਹੇ ਚੋਣ ਪ੍ਰਚਾਰ ਨੂੰ ਕਵਰੇਜ ਕਰਨ ਲਈ ਪੰਜਾਬ ਤੇ ਪੱਤਰਕਾਰਾਂ ਦੀ ਇੱਕ ਟੀਮ ਦਿੱਲੀ ਵਿਖੇ ਪਹੁੰਚੀ। ਇੱਕ ਫਰਵਰੀ ਨੂੰ ਰਾਤ ਦੇ ਸਮੇਂ ਕਵਰੇਜ ਤੇ ਇਤਰਾਜ਼ ਦਰਸਾਉਂਦੇ ਕੁਝ ਸ਼ਰਾਰਤੀ ਅਨਸਰਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਗੁੰਡਾਗਰਦੀ ਕਰਦੇ ਹੋਏ ਪੱਤਰਕਾਰਾਂ ਦੇ ਕੈਮਰੇ ਤੋੜੇ ਅਤੇ ਪੱਤਰਕਾਰਾਂ ਨੂੰ ਜ਼ਖਮੀ ਕਰ ਦਿੱਤਾ। ਇਹ ਗੱਲ ਹੋਰ ਸ਼ਰਮਸ਼ਾਰ ਉਦੋਂ ਸਾਬਤ ਹੋਈ ਜਦੋਂ ਪੁਲਿਸ ਦੇ ਸਾਹਮਣੇ ਸ਼ਰੇਆਮ ਇਹ ਗੁੰਡਾਗਰਦੀ ਦਾ ਗੰਦਾ ਨਾਚ ਹੋਇਆ ਤੇ ਪੁਲਿਸ ਤਮਾਸ਼ਬੀਨ ਬਣ ਕੇ ਦੇਖਦੀ ਰਹੀ। ਪੁਲਿਸ ਨੇ ਸ਼ਰਾਰਤੀ ਅਨਸਰਾਂ ਨੂੰ ਫੜਨ ਦੀ ਬਜਾਏ ਅੱਠ ਪੱਤਰਕਾਰਾਂ ਨੂੰ ਗ੍ਰਿਫਤਾਰ ਕਰਕੇ ਬੀ ਆਰ ਕੈਂਪ, ਤੁਗਲਕ ਰੋਡ ਦੇ ਥਾਣੇ ਵਿੱਚ ਬੰਦ ਰੱਖਿਆ ਤੇ ਸਾਰੀ ਰਾਤ ਉਹਨਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕੀਤਾ। ਇਸ ਬਾਰੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਐਸਸੀ ਬੀਸੀ ਮੋਰਚਾ ਪੰਜਾਬ ਅਤੇ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਭੜਾ ਨੇ ਕਿਹਾ ਕਿ ਦਿੱਲੀ ਪੁਲਿਸ ਨੇ ਲੋਕਤੰਤਰ ਦੇ ਚੌਥੇ ਥੰਮ ਨੂੰ ਡਰਾ ਕੇ ਪ੍ਰੈਸ ਦਾ ਗਲਾ ਘੁੱਟਣ ਦੀ ਜੋ ਕੋਸ਼ਿਸ਼ ਕੀਤੀ, ਉਹ ਬੇਹੱਦ ਨਿੰਦਣਯੋਗ ਹੈ। ਅਸੀਂ ਐਸਸੀ ਬੀਸੀ ਮੋਰਚੇ ਵੱਲੋਂ ਇਸ ਦੀ ਕਰੜੇ ਸ਼ਬਦਾਂ ਵਿੱਚ ਨਿੰਦਿਆਨ ਕਰਦੇ ਹਾਂ। ਕੇਂਦਰ ਸਰਕਾਰ ਪੰਜਾਬ ਦੇ ਕਿਸਾਨਾਂ ਤੋਂ ਤਾਂ ਪਹਿਲਾਂ ਹੀ ਘਬਰਾਈ ਸੀ, ਅੱਜ ਪੰਜਾਬ ਤੋਂ ਕਵਰੇਜ ਕਰਨ ਗਏ ਪੱਤਰਕਾਰਾਂ ਤੋਂ ਵੀ ਘਬਰਾ ਰਹੀ ਹੈ। ਅਸੀਂ ਪੱਤਰਕਾਰ ਭਾਈਚਾਰੇ ਨਾਲ ਹਮੇਸ਼ਾ ਚੱਟਾਨ ਵਾਂਗ ਖੜੇ ਹਾਂ। ਮੋਰਚੇ ਦੇ ਸੀਨੀਅਰ ਆਗੂ ਤੇ ਐਸਸੀ ਬੀਸੀ ਅਧਿਆਪਕ ਯੂਨੀਅਨ ਪੰਜਾਬ ਦੇ ਪ੍ਰਧਾਨ ਬਲਜੀਤ ਸਿੰਘ ਸਲਾਣਾ ਨੇ ਕਿਹਾ ਕਿ ਸਾਡੀ ਯੂਨੀਅਨ ਪੱਤਰਕਾਰਾਂ ਤੇ ਹੋਏ ਹਮਲੇ ਅਤੇ ਗਲਤ ਢੰਗ ਨਾਲ ਹਿਰਾਸਤ ਵਿੱਚ ਰੱਖਣ ਦੀ ਨਿੰਦਿਆ ਕਰਦੀ ਹੈ। ਅਸੀਂ ਅਪੀਲ ਕਰਦੇ ਹਾਂ ਕਿ ਜਦੋਂ ਵੀ ਕਿਸੇ ਨਾਲ ਧੱਕੇਸ਼ਾਹੀ ਹੋਵੇਗੀ ਜਾਂ ਹੱਕਾਂ ਤੇ ਡਾਕਾ ਮਾਰਿਆ ਜਾਵੇਗਾ, ਸਾਡੀ ਯੂਨੀਅਨ ਹਮੇਸ਼ਾ ਆਵਾਜ਼ ਬੁਲੰਦ ਕਰਦੀ ਰਹੇਗੀ। ਉਨ੍ਹਾਂ ਕਿਹਾ ਕਿ ਪੱਤਰਕਾਰ ਭਾਈਚਾਰਾ ਜਦੋਂ ਵੀ ਦਿੱਲੀ ਵਿੱਚ ਕਿਸੇ ਸੰਘਰਸ਼ ਦੀ ਕਾਲ ਦੇਵੇਗਾ, ਅਸੀਂ ਉਹਨਾਂ ਦੇ ਨਾਲ ਡਟ ਕੇ ਖੜਾਂਗੇ। ਇਸ ਸਮੇਂ ਬਲਵਿੰਦਰ ਸਿੰਘ ਲਤਾੜਾ ਸੀਨੀਅਰ ਮੀਤ ਪ੍ਰਧਾਨ, ਗੁਰਜੈਪਾਲ ਸਿੰਘ ਚੀਫ ਆਰਗੇਨਾਈਜ਼ਰ ਲੁਧਿਆਣਾ, ਦਲਜੀਤ ਸਿੰਘ, ਗਜਿੰਦਰ ਸਿੰਘ ਗਜਨ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਆਗੂਆਂ ਨੇ ਸਾਡੇ ਪ੍ਰੈਸ ਰਿਪੋਰਟਰ ਨਾਲ ਜੋ ਗੱਲਬਾਤ ਕੀਤੀ, ਆਓ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਐਸਸੀ ਬੀਸੀ ਸਾਡਾ ਰਿਜ਼ਰਵੇਸ਼ਨ ਜਿਹੜਾ ਚੋਰ ਫੜੋ ਮੋਰਚਾ ਫੇਸ ਸੱਤ ਦੀਆਂ ਲਾਈਟਾਂ ਕੋਲੇ ਲਗਭਗ ਬਾਰਾਂ ਤੇਰਾਂ ਮਹੀਨੇ ਤੋਂ ਚੱਲ ਰਿਹਾ ਹੈ। ਇੱਥੇ ਸਾਡੇ ਆਗੂ ਸਾਹਿਬਾਨ ਸਲਾਣਾ ਜੀ, ਗਜਿੰਦਰ ਜੀ, ਦਲਜੀਤ ਜੀ, ਸਾਰੇ ਸਾਡੇ ਆਗੂ ਸਾਹਿਬਾਨ ਬੈਠੇ ਨੇ ਤੇ ਇਹਨਾਂ 'ਚ ਇੱਕ ਅਸੀਂ ਮੀਟਿੰਗ ਕਰਕੇ ਹਟੇ ਨੇ। ਤੇ ਜਿਹੜੀ ਪਿਛਲੇ ਦਿਨੀ ਇਲੈਕਸ਼ਨ 'ਚ ਗਏ ਸਾਡੇ ਪੱਤਰਕਾਰ ਸਾਹਿਬਾਨ, ਸਾਡੇ ਪੱਤਰਕਾਰ ਭਾਈਚਾਰੇ ਤੋਂ ਸਾਡੇ ਭਰਾ, ਜਿਹੜੇ ਹਰ ਰੋਜ਼ ਸਾਡੀ ਤੇ ਲੋਕਾਂ ਦੀ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਸਰਕਾਰੀ ਦਰਬਾਰੇ ਪਹੁੰਚਾਉਂਦੇ ਨੇ, ਜਿੱਥੇ ਵੀ ਕੋਈ ਨਜਾਇਜ਼ ਧੱਕੇਸ਼ਾਹੀ ਹੁੰਦੀ ਹੈ ਜਾਂ ਕੋਈ ਹੋਰ ਸਾਨੂੰ ਕਿਸੇ ਨੂੰ ਲੋੜ ਪੈਂਦੀ ਹੈ ਕਿਸੇ ਗਰੀਬ ਲੋਕ ਨੂੰ, ਉਹਨਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਤੱਕ, ਪ੍ਰਸ਼ਾਸਨ ਤੱਕ ਬਹੁਤ ਵੱਡਾ ਜਿਹੜਾ ਯੋਗਦਾਨ ਪ੍ਰੈਸ ਦਾ ਹੁੰਦਾ, ਜਿਹਨੂੰ ਚੌਥਾ ਥੰਮ ਵੀ ਕਹਿ ਲੈਂਦੇ ਨੇ। ਤੇ ਸਾਰਾ ਹੀ ਜਿਹੜਾ ਅੱਜ ਢਾਂਚਾ, ਜੇਕਰ ਮੇਰੇ ਵੀਰ ਪੱਤਰਕਾਰ ਪੂਰਾ ਜਿਹੜਾ ਆਜ਼ਾਦੀ ਨਾਲ ਕੰਮ ਕਰਨ ਤਾਂ ਬਹੁਤ ਵੱਡਾ ਰੋਲ ਜਿਹੜਾ ਹੈ ਪ੍ਰੈਸ ਦਾ, ਮੀਡੀਆ ਦਾ, ਲੋਕਾਂ ਨੂੰ ਨਿਆਂ ਇਨਸਾਫ ਦਿਵਾਉਣ ਦਾ। ਜਿਸ ਨਾਲ ਪਿਛਲੇ ਦਿਨੀ ਇੱਥੋਂ ਪੰਜਾਬ ਤੋਂ ਗਏ ਪੱਤਰਕਾਰ ਸਾਡੇ ਦਿੱਲੀ ਇਲੈਕਸ਼ਨ ਦੇ ਜਿਹੜਾ ਕਵਰੇਜ ਕਰਨ ਵਾਸਤੇ, ਉਹਨਾਂ ਨਾਲ ਬਹੁਤ ਵੱਡੀ ਧੱਕੇਸ਼ਾਹੀ ਹੋਈ ਹੈ, ਜਿਨ੍ਹਾਂ ਨੂੰ ਅੱਠ ਦਸ ਪੱਤਰਕਾਰਾਂ ਨੂੰ ਤਕਰੀਬਨ ਪਹਿਲੀ ਤਰੀਕ ਦੀ ਰਾਤ ਨੂੰ ਅੱਠ ਦਸ ਪੱਤਰਕਾਰਾਂ ਨੂੰ ਅੱਠ ਘੰਟੇ ਪੁਲਿਸ ਦੀ ਹਿਰਾਸਤ 'ਚ ਰੱਖਿਆ ਗਿਆ ਗੈਰ ਕਾਨੂੰਨੀ ਢੰਗ ਨਾਲ। ਤੇ ਉੱਥੇ ਜਿਹੜੇ ਬੰਦਿਆਂ ਨੇ ਇਹਨਾਂ ਤੇ ਹਮਲਾ ਕੀਤਾ, ਹੋਰ ਕੀਤਾ, ਉਹਨਾਂ ਦੀਆਂ ਗੱਡੀਆਂ ਵੀ ਟਰੇਸ ਨਹੀਂ ਕੀਤੀਆਂ ਤੇ ਇਹਨਾਂ ਦੇ ਆਇਡੈਂਟੀ ਕਾਰਡ ਤੱਕ ਚੈੱਕ ਕੀਤੇ ਗਏ, ਤਲਾਸ਼ੀ ਲਈ ਗਈ, ਸਾਨੂੰ ਪਤਾ ਲੱਗਿਆ। ਤੇ ਬਹੁਤ ਹੀ ਜਿਹੜੀ ਨਿੰਦਣਯੋਗ ਗੱਲ ਹੈਗੀ। ਤਾਂ ਕਿ ਜੇ ਪ੍ਰੈਸ ਦੀ ਆਜ਼ਾਦੀ ਨਾ ਹੋ, ਪ੍ਰੈਸ ਨੂੰ ਡਰਾ ਡਰਾ ਧਮਕਾ ਕੇ, ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਜਦੋਂ ਕਿਸਾਨ ਜਥੇਬੰਦੀਆਂ ਹੁੰਦੀਆਂ, ਉਹਨਾਂ ਨੂੰ ਤਾਂ ਕਹਿੰਦੇ ਜੀ ਟਰੈਕਟਰ ਟਰਾਲੀਆਂ ਲੈ ਕੇ ਆ ਗਏ ਤੇ ਬਹੁਤ ਵੱਡੇ ਵੱਡੇ ਕਾਫਲੇ ਆ ਗਏ ਜ਼ਿਆਦਾ ਗਿਣਤੀਆਂ 'ਚ। ਇਹ ਤਾਂ ਸਿਰਫ ਇੱਕ ਵਿਚਾਰੇ ਆਪਣੇ ਕੈਮਰੇ ਲੈ ਕੇ ਗਏ ਸੀ ਤਾਂ ਕਿ ਗਰਾਊਂਡ ਜ਼ੀਰੋ ਦੀ ਰਿਪੋਰਟ ਦੇਖਣ ਲਈ ਵੀ ਕਿਹੜੇ ਮਹੱਲੇ 'ਚ, ਕਿਹੜੇ ਏਰੀਏ 'ਚ, ਕਿਹੜੇ ਇਲਾਕੇ 'ਚ ਵਿਕਾਸ ਹੋਇਆ, ਕਿਹਦੀ ਵੋਟ ਕਿਹਨੂੰ ਪੈ ਸਕਦੀ ਹੈ। ਕਿਸੇ ਦੇ ਹੱਕ 'ਚ ਨਹੀਂ ਗਏ, ਕਿਸੇ ਨੂੰ ਵੈਸੇ ਨਹੀਂ ਗਏ, ਅਸਲ ਲੋਕਾਂ ਨੂੰ ਸੱਚਾਈ ਦਿਖਾਉਣ ਵਾਸਤੇ ਲੋਕਾਂ ਦੀ ਜਾਂਦੇ ਨੇ। ਤੇ ਇਹਨਾਂ ਨਾਲ ਜਿਹੜੀ ਬਹੁਤ ਵੱਡੀ ਧੱਕੇਸ਼ਾਹੀ ਹੋਈ ਹੈ, ਬਹੁਤ ਨਿੰਦਣਯੋਗ ਹੈ। ਤਾਂ ਕਿ ਪ੍ਰੈਸ ਦਾ ਜੇ ਗਲਾ ਘੁੱਟਿਆ ਜਾਊਗਾ, ਦੱਸੋ ਕਿਵੇਂ ਲੋਕਾਂ ਦੀ ਆਜ਼ਾਦੀ ਬਚ ਸਕਦੀ ਹੈ? ਤੇ ਜਿਹੜੇ ਇਹ ਡਾਇਰੈਕਸ਼ਨਾਂ ਤੇ ਸੁਜੈਸ਼ਨ ਤੇ ਗੱਲ ਹੋਈ ਹੋਇਆ, ਕੰਮ ਹੋਇਆ, ਇਹਨਾਂ ਨਾਲ ਧੱਕੇਸ਼ਾਹੀ ਹੋਈ, ਬਹੁਤ ਨਿੰਦਣਯੋਗ ਹੈ। ਅਸੀਂ ਸਾਰੇ ਪ੍ਰੈਸ ਦੇ ਨਾਲ ਮੋਰਚੇ ਵੱਲੋਂ ਹੈ। ਤੇ ਜਦੋਂ ਵੀ ਕਿਸੇ ਵੀ ਪੱਤਰਕਾਰ ਨਾਲ ਅਜਿਹੀ ਵਾਪਰਦੀ ਹੈ, ਪਹਿਲਾਂ ਵੀ ਕਈ ਪੱਤਰਕਾਰਾਂ ਨਾਲ ਮੋਹਾਲੀ 'ਚ ਵੀ ਵਾਪਰੀ ਹੈ, ਧੱਕੇਸ਼ਾਹੀ ਹੋਈ ਹੈ, ਉਦੋਂ ਵੀ ਅਸੀਂ ਪੱਤਰਕਾਰ ਭਾਈਚਾਰੇ ਦਾ ਖੁੱਲ੍ਹ ਕੇ ਪੂਰਾ ਸਹਿਯੋਗ ਦਿੱਤਾ ਤੇ ਹੁਣ ਵੀ ਅਸੀਂ ਇਹਨਾਂ ਦਾ ਪੂਰਨ ਤੌਰ ਤੇ ਸਹਿਯੋਗ ਦੇਵਾਂਗੇ। ਜੇਕਰ ਅਜਿਹੀ ਦੁਬਾਰੇ ਫਿਰ ਕਿਤੇ ਹਰਕਤ ਦਿੱਲੀ ਹੋਵੇ ਜਾਂ ਪੰਜਾਬ 'ਚ ਹੋਵੇ, ਅਸੀਂ ਪੱਤਰਕਾਰ ਭਾਈਚਾਰੇ ਨਾਲ ਕਿਤੇ ਵੀ ਜਿਹੜਾ ਹੈ ਧੱਕੇਸ਼ਾਹੀ ਨਹੀਂ ਹੋਣ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਅਸੀਂ, ਮੈਂ ਤੇ ਮੇਰੇ ਸਾਥੀ ਬਲਵਿੰਦਰ ਸਿੰਘ ਲਤਾਲਾ ਜੀ, ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਪੰਜਾਬ ਦੇ, ਔਰ ਗੁਰਜੇਪਾਲ ਜੀ ਜਿਹੜੇ ਲੁਧਿਆਣਾ ਜ਼ਿਲ੍ਹੇ ਦੇ ਆਗੂ ਹੈ ਸਾਡੇ, ਅਸੀਂ ਆਪਣੀ ਜਥੇਬੰਦੀ ਵੱਲੋਂ ਐਸਸੀ ਬੀਸੀ ਅਧਿਆਪਕ ਯੂਨੀਅਨ ਪੰਜਾਬ ਦੇ ਵੱਲੋਂ ਚੋਰ ਫੋੜ ਮੋਰਚੇ ਦੇ ਉੱਤੇ ਅਕਸਰ ਜਿਵੇਂ ਅੱਗੇ ਵੀ ਅਸੀਂ ਹਾਜ਼ਰੀ ਲਵਾਉਣ ਆਉਂਦੇ ਹਾਂ, ਅੱਜ ਵੀ ਅਸੀਂ ਹਾਜ਼ਰੀ ਲਵਾਉਣ ਔਰ ਸਮਰਥਨ ਕਰਨ ਦੇ ਲਈ ਇੱਥੇ ਆਏ ਹਾਂ। ਔਰ ਇੱਥੇ ਜਿਵੇਂ ਮਾਨਯੋਗ ਸਰਪੰਚ ਸਾਹਿਬ ਨੇ ਗੱਲ ਰੱਖੀ ਹੈ, ਤੁਹਾਨੂੰ ਦੱਸਿਆ ਤੇ ਪਤਾ ਚੱਲਿਆ ਕਿ ਜਿਹੜਾ ਦਿੱਲੀ ਦੇ ਵਿੱਚ ਪੱਤਰਕਾਰ ਭਾਈਚਾਰੇ ਨੂੰ ਪੁਲਿਸ ਨੇ ਜਲੀਲ ਕੀਤਾ, ਕੈਦ ਕੀਤਾ ਜਾਂ ਉਹਨਾਂ ਦੇ ਨਾਲ ਜੋ ਵੀ ਧੱਕੇਸ਼ਾਹੀ ਹੋਈ ਹੈ, ਉਹ ਬੜੀ ਹੀ ਨਿੰਦਣਯੋਗ ਘਟਨਾ ਹੈ। ਕਿਉਂਕਿ ਪ੍ਰੈਸ ਨੂੰ ਕੈਦ ਕਰਨਾ, ਪੱਤਰਕਾਰਾਂ ਨੂੰ ਕੈਦ ਕਰਨਾ ਮੀਨਜ਼ ਪ੍ਰੈਸ ਨੂੰ ਕੈਦ ਕਰਨਾ, ਜਿਹੜਾ ਕਿ ਲੋਕਤੰਤਰ ਦਾ ਚੌਥਾ ਥੰਮ ਹੈ। ਇਸ ਕਰਕੇ ਜਿਹੜੀ ਸਰਕਾਰ ਐਡੀਆਂ ਵੱਡੀਆਂ ਡੀਂਗਾਂ ਮਾਰਦੀ ਹੈ ਕਿ ਅਸੀਂ ਆਜ਼ਾਦ ਤੌਰ ਤੇ ਕਰ ਰਹੇ ਹਾਂ, ਭਾਵੇਂ ਸਾਰੀ ਇਲੈਕਸ਼ਨ ਨੂੰ ਇੱਕ ਕਰਨਾ ਚਾਹੁੰਦੇ ਹਾਂ, ਪਰ ਜਿਹੜਾ ਕਹਿੰਦੇ ਆ ਉਹ ਕਰਦੇ ਨਹੀਂ। ਜਿਸ ਤਰ੍ਹਾਂ ਮੋਦੀ ਸਰਕਾਰ ਨੇ ਪਹਿਲਾਂ ਵੀ ਬਹੁਤ ਸਾਰੇ ਲਾਰੇ ਵੀ ਅਸੀਂ ਜੀ ਭ੍ਰਿਸ਼ਟਾਚਾਰ ਖਤਮ ਕਰ ਦੇਣਾ, ਕੱਲੇ ਕੱਲੇ ਨੂੰ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਪਾ ਦੇਣਾ, ਉੱਦਾਂ ਦੀਆਂ ਜਿਹੜੀਆਂ ਖਬਰਾਂ ਜਦੋਂ ਸੱਚਾਈ ਪ੍ਰੈਸ ਦਿਖਾਉਣ ਦਾ ਯਤਨ ਕਰਦੀ ਹੈ ਤਾਂ ਉਹਨਾਂ ਨਾਲ ਇੱਦਾਂ ਦੀ ਧੱਕੇਸ਼ਾਹੀ ਹੁੰਦੀ ਹੈ। ਸੋ ਐਸਸੀ ਬੀਸੀ ਅਧਿਆਪਕ ਯੂਨੀਅਨ ਜਥੇ ਜਿਹੜੀ ਹੈਗੀ ਆ ਪੰਜਾਬ, ਬਿਨਾਂ ਕਿਸੇ ਉਹਦੇ ਤੋਂ ਲੁੱਕ ਲਪੇਟ ਤੋਂ ਅਸੀਂ ਬਿਲਕੁਲ ਸਪਸ਼ਟ ਜਿਹੜੀ ਹੈਗੀ ਆ ਪੱਤਰਕਾਰਾਂ ਨਾਲ ਜੋ ਕੁਝ ਹੋਇਆ ਉਹਦੀ ਨਿੰਦਾ ਕਰਦੇ ਹਾਂ। ਔਰ ਜਥੇਬੰਦੀ ਅਗਲੇ ਵੀ ਐਕਸ਼ਨਾਂ ਤੇ ਕਦੇ ਕਦੇ ਵੀ ਕੋਈ ਇਹਦੇ ਤੇ ਐਕਸ਼ਨ ਦਿੱਤਾ ਜਾਂਦਾ ਤਾਂ ਅਸੀਂ ਨਾਲ ਜ਼ਰੂਰ ਇਹਦੇ ਵਿੱਚ ਪ੍ਰੈਸ ਦਾ ਸਮਰਥਨ 'ਚ ਖੜਾਂਗੇ। ਪਰ ਪ੍ਰੈਸ ਨੂੰ ਵੀ ਬੇਨਤੀ ਹੈ ਕਿ ਉਹ ਹਰ ਜਿਹੜੀ ਵਰਗ ਦੀ ਆਵਾਜ਼ ਹੈ ਉਹ ਜ਼ਰੂਰ ਚੱਕਣ ਜਿੱਥੇ ਕਿਤੇ ਧੱਕਾ ਹੁੰਦਾ। ਔਰ ਜਿਵੇਂ ਚੋਰ ਫੜੋ ਮੋਰਚੇ ਦੇ ਵਿੱਚ ਅਸੀਂ ਅਕਸਰ ਆਵਾਜ਼ ਉਠਾਉਂਦੇ ਹਾਂ ਕਿ ਜਿਨ੍ਹਾਂ ਲੋਕਾਂ ਦੇ ਗਲਤ ਸਰਟੀਫਿਕੇਟ ਬਣੇ ਹੋਏ ਆ ਉਹਨਾਂ ਦੀ ਆਵਾਜ਼ ਵੀ ਚੱਕੀ ਜਾਵੇ ਤੇ ਉਹਨਾਂ ਨੂੰ ਸਜ਼ਾ ਵੀ ਦਿਵਾਉਣ ਦੇ ਵਿੱਚ ਸਾਡਾ ਸਹਿਯੋਗ ਕੀਤਾ ਜਾਵੇ। ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।